ਗੁਰੂ ਵਾਹਿਗੁਰੂ।
ਜਦੋਂ ਆਪਾਂ ਪਹਿਲੀ ਸਟੇਜ ਸ਼ੁਰੂ ਕਰਨੀ ਹੈ, ਇਹ ਕਾਰਨ ਆਪਾਂ ਜੋ ਗੁਰਮਤਿ ਵਿੱਚ ਦੱਸਿਆ ਹੈ ਕਿਉਂ ਕਰ ਰਹੇ ਹਾਂ ਕਿ ਸਾਡਾ ਧਿਆਨ ਜਿਹੜਾ ਹੈ ਇਹ ਬਿਖਰਿਆ ਹੋਇਆ ਹੈ। ਇਸ ਨੂੰ ਇਕੱਠਿਆਂ ਕਰਕੇ ਪਹਿਲੀ ਦਫਾ ਤੁਸੀਂ ਦੇਖਦੇ ਹੋ ਵਿਚਾਰਾਂ 'ਚ ਮਨ ਹੁੰਦਾ ਹੈ, ਇੱਕ ਥਾਂ ਲਗਾਤਾਰ ਨਹੀਂ ਪਹੁੰਚਦਾ। ਇਸ ਕਰਕੇ ਇਹਨੂੰ ਇਕੱਠਿਆਂ ਕਰਕੇ ਪੁਆਇੰਟ ਨਿਸ਼ਚਿਤ ਕੀਤੇ ਗਏ ਵੀ ਇਸ ਪੁਆਇੰਟ ਤੇ ਪਹਿਲੋਂ ਆ ਕੇ ਠਹਿਰੋ ਰਸਨਾ ਤੇ, ਤਾਂ ਕਿ ਰਸਨਾ ਵੀ ਨਾਲ ਨਾਲ ਸ਼ੁੱਧ ਹੋ ਜਾਏ। ਇਹ ਕਿਉਂਕਿ ਇੱਥੇ ਮਾਲਕ ਨੇ ਬਹਿਣਾ ਆ ਕੇ, ਪ੍ਰਭੂ ਨੇ ਵਾਸਾ ਕਰਨਾ, ਇੱਥੇ ਉਹਨੇ ਆ ਕੇ ਬੈਠ ਕੇ ਭਾਸ਼ਾ ਬੋਲਣੀ। ਫਿਰ ਦੂਸਰੀ ਸਟੇਜ ਤੇ ਆਪਾਂ ਹਿਰਦੇ ਵਿੱਚ ਲੈ ਜਾਂਦੇ। ਮਨ ਨੂੰ ਇੱਥੇ ਹਿਰਦਾ ਕਿਹਾ, ਸੁਣਨ ਨੂੰ ਹਿਰਦਾ ਕਿਹਾ। ਜਦ ਸ਼ੁੱਧ ਹੋ ਜਾਂਦਾ ਵੀ ਸਾਡਾ ਹਿਰਦਾ ਵੀ ਇਸ ਸ਼ਬਦ ਦੇ ਬੋਲਣ ਨਾਲ ਸ਼ੁੱਧ ਹੋ ਜਾਏ। ਜੇ ਸਾਡਾ ਹਿਰਦਾ ਸ਼ੁੱਧ ਹੋਵੇਗਾ ਤੇ ਮਾਲਕ ਨੇ ਇਸ ਹਿਰਦੇ 'ਚ ਆ ਕੇ ਬੈਠਣਾ। ਨਾਵ ਘਾਟ ਤੇ ਆਪਾਂ ਚੱਲਨੇ, ਇੱਥੇ ਸਾਡਾ ਸੰਜੋਗ ਹੈ ਪੌਣ ਦਾ ਦੁਆਰਾ, ਇੱਥੇ ਆਪਣੇ ਅੰਦਰਲੇ ਸੁਖਮ ਦਾ ਤੇ ਅਸਥੂਲ ਦਾ, ਜਿੱਥੇ ਆਪਾਂ ਆਸਣ ਲਾ ਕੇ ਬਾਅਦ ਵਿੱਚ ਬਹਿਣਾ, ਜਿਹਨੂੰ ਅੰਦਰ ਨਾ ਪੌਣ ਕਰ ਆਸਣ ਬੈਸੇ, ਗੁਰਮੁਖ ਹੋਈ ਤਤ ਲੈ, ਸੋ ਸ਼ਬਦ ਨਿਰੰਤਰ ਨਿਜ ਕਰ ਆਸੇ, ਅੰਤਰਾ ਜੋ ਸੋ ਸ਼ਬਦ ਲੈ। ਇੱਥੇ ਆਪਾਂ ਨਾਵ ਘਾਟ ਤੇ ਆ ਕੇ ਬੈਠਣਾ ਹੁੰਦਾ ਹੈ। ਫਿਰ ਅੱਗੇ ਜਦੋਂ ਧਰਨ ਦੇ ਉੱਪਰ ਜਾਂਦੇ ਹਾਂ, ਉਹ ਸੁਖਮਨ ਦਾ ਇੱਕ ਸਿਰਾ ਹੈ, ਜਿਹੜੇ ਦੋ ਸਿਰੇ ਨੇ। ਇਥੋਂ ਪ੍ਰਕਾਸ਼ ਸ਼ੁਰੂ ਹੋਣਾ ਹੁੰਦਾ ਹੈ, ਬ੍ਰਹਮ ਅਗਨ ਨੇ ਪ੍ਰਗਟ ਹੋਣਾ ਹੁੰਦਾ ਹੈ। ਇਸ ਕਰਕੇ ਆਪਾਂ ਉਹ ਇਹ ਚਾਰ ਸਟੇਜਾਂ ਕਵਰ ਕਰਨੇ ਆ। ਉੱਥੇ ਪਹਿਲੋਂ ਹੌਲੀ ਹੌਲੀ ਨਾਲ ਨਾਲ ਧਿਆਨ ਦੁਆਰਾ ਉਹ ਇਕੱਠਾ ਕਰਕੇ ਲਿਜਾਂਦੇ ਹਾਂ। ਉਸ ਤੋਂ ਬਾਅਦ ਜਦੋਂ ਆਪਣਾ ਬਿਲਕੁਲ ਫੁਰਨਿਆਂ ਤੋਂ ਮਨ ਰਹਿਤ ਹੋ ਜਾਂਦਾ ਹੈ, ਸਮਝੋ ਤੁਹਾਡੀ ਪਹਿਲੀ ਸਟੇਜ ਕਵਰ ਹੋ ਗਈ। ਫਿਰ ਤੁਸੀਂ ਆਹ ਰਸਤਾ ਜਿਹੜਾ ਬਣਾ ਲਿਆ, ਰਸਤਾ ਬਣ ਗਿਆ, ਫਿਰ ਸਵਾਸ ਸਿੱਧਾ ਚੱਲ ਰਿਹਾ ਤੁਹਾਡਾ। ਜਦੋਂ ਸਵਾਸ ਅੰਦਰ ਜਾਂਦਾ ਹੈ, ਇਹ ਵਾਹੇ ਸ਼ਬਦ ਨੂੰ ਇਕੱਠਿਆਂ ਬੋਲਣਾ, ਅੰਦਰ ਲੈ ਜਾਣਾ। ਅੰਦਰੋਂ ਇੱਕ ਸਿਰੇ ਤੋਂ ਗਗਨ ਨੂੰ ਆਉਂਦਾ ਹੈ ਤਾਂ ਉਸ ਵਕਤ ਗੁਰੂ ਬੋਲਣਾ ਹੈ। ਇਹ ਜਦੋਂ ਆਪਾਂ ਸਿਮਰਨ ਕਰਦਿਆਂ ਕਰਦਿਆਂ ਮਨ ਤਨ ਨੂੰ ਭੁੱਲ ਜਾਏ, ਸ਼ਬਦ ਅਤੀਤ ਹੋ ਜਾਏ, ਪੌਣ ਤੋਂ ਅਤੀਤ ਹੋ ਜਾਏ, ਸ਼ਬਦ ਤੇ ਸੁਰਤੀ ਦਾ ਮੇਲ ਚੱਲ ਪਿਆ ਤੇ ਸਮਝੋ ਤੁਹਾਡਾ ਸਵਾਸ ਗ੍ਰਾਸ ਜਿਹੜਾ ਪਰਪੱਕ ਹੋ ਗਿਆ। ਉਸ ਤੋਂ ਬਾਅਦ ਜੋ ਸ਼ਬਦ ਸੁਰਤੀ ਦਾ ਮੇਲ ਹੋਇਆ ਹੈ, ਸੁਰਤੀ ਸ਼ਬਦ ਨਾਲੋਂ ਪੌਣ ਤੋਂ ਵੱਖ ਹੋ ਗਈ ਹੈ। ਫਿਰ ਉਸ ਤੋਂ ਬਾਅਦ ਆਪਾਂ ਰੋਮ ਰੋਮ ਕਰਨਾ ਹੁੰਦਾ ਹੈ। ਔਰ ਰੋਮ ਰੋਮ ਆਪਾਂ ਸਹਿਜ ਵਿੱਚ ਜਾ ਕੇ ਦਿਲ ਦੀ ਧੜਕਣ ਨਾਲ ਸੁਰਤੀ ਜੋੜਨੀ ਹੁੰਦੀ ਹੈ।